ਆਮਲੇ ਦੀ ਯੰਮੀ ਰੈਸਿਪੀ ਤਿਆਰ ਕਰਾਂਗੇ। ਆਮਲੇ ਦੀ ਖੱਟੀ ਮਿੱਠੀ ਬੋਲਸ ਬਣਾਉਣ ਦੇ ਲਈ 500 ਗ੍ਰਾਮ ਆਮਲੇ ਲਏ ਹਨ। ਇਹਨਾਂ ਨੂੰ ਧੋ ਕੇ ਸਾਫ਼ ਕਰ ਲਿਆ ਹੈ। ਇਹਨਾਂ ਆਮਲਿਆਂ ਨੂੰ ਸਟੀਮ ਕਰਾਂਗੇ। ਸਟੀਮ ਕਰਨ ਦੇ ਲਈ ਗੈਸ ਤੇ ਕੜਾਹੀ ਰੱਖਣੀ ਹੈ। ਇਸ ਦੇ ਵਿੱਚ ਥੋੜ੍ਹਾ ਪਾਣੀ ਪਾ ਦੇਣਾ ਆ। ਇਸ ਦੇ ਉੱਪਰ ਇੱਕ ਜਾਲੀ ਲਗਾ ਦੇਣੀ ਆ। ਇਸ ਤਰ੍ਹਾਂ ਦੀ ਤੁਸੀਂ ਕੋਈ ਵੀ ਜਾਲੀ ਲਗਾ ਸਕਦੇ ਆ। ਇਹਨਾਂ ਸਾਰੇ ਆਮਲਿਆਂ ਨੂੰ ਜਾਲੀ ਦੇ ਉੱਪਰ ਰੱਖ ਦੇਣਾ ਆ। ਕੜਾਹੀ ਤੇ ਢੱਕਣ ਲਗਾ ਦੇਵਾਂਗੇ ਤੇ ਇਹਨਾਂ ਨੂੰ ਪੱਕਣ ਲਈ ਰੱਖ ਦਿਆਂਗੇ। ਇਹ ਆਮਲੇ ਹੁਣ ਪੱਕ ਗਏ ਹਨ। ਇਹ ਬਿਲਕੁਲ ਖਿਲੇ ਖਿਲੇ ਹੋ ਗਏ ਨੇ। ਇਹਨਾਂ ਦੀਆਂ ਕਲੀਆਂ ਬਿਲਕੁਲ ਅਲੱਗ ਹੋ ਗਈਆਂ ਆ। ਗੈਸ ਦੇ ਫਲੇਮ ਨੂੰ ਬੰਦ ਕਰ ਦੇਣਾ ਆ। ਇਹਨਾਂ ਆਮਲਿਆਂ ਨੂੰ ਪੱਕਣ ਲਈ 5 ਮਿੰਟ ਲੱਗੇ ਆ। ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਆ। ਇਹ ਕਲੀਆਂ ਨੂੰ ਅਲੱਗ ਕਰ ਦੇਣਾ ਆ। ਇਸ ਦੇ ਬੀਜ ਅਲੱਗ ਕਰ ਦੇਣੇ ਨੇ। ਇਹਨਾਂ ਨੂੰ ਠੰਡਾ ਹੋਣ ਤੇ ਹੁਣ ਗ੍ਰਾਈਂਡ ਕਰ ਲੈਣਾ ਆ। ਆਮਲਿਆਂ ਨੂੰ ਇੱਕ ਮਿਕਸੀ ਜਾਰ ਦੇ ਵਿੱਚ ਪਾ ਦੇਣਾ ਆ। ਇਹਨਾਂ ਨੂੰ ਔਨ ਆਫ ਕਰਦੇ ਹੋਏ ਇੱਕ ਸਮੂਥ ਪੇਸਟ ਤਿਆਰ ਕਰਨਾ ਆ। ਇਹ ਆਮਲੇ ਦਾ ਇੱਕ ਪੇਸਟ ਤਿਆਰ ਹੋ ਗਿਆ ਹੈ। ਹੁਣ ਗੈਸ ਤੇ ਕੜਾਹੀ ਰੱਖਣੀ ਆ ਤੇ ਇਸ ਪੇਸਟ ਨੂੰ ਕੜਾਹੀ ਦੇ ਵਿੱਚ ਪਾ ਦੇਣਾ ਆ। ਪੇਸਟ ਨੂੰ ਕੜਛੀ ਦੇ ਨਾਲ ਲਗਾਤਾਰ ਹਿਲਾਉਂਦੇ ਹੋਏ 5-7 ਮਿੰਟ ਪਕਾਉਣਾ ਆ। ਹੁਣ 5-7 ਮਿੰਟ ਹੋ ਗਏ ਪੇਸਟ ਨੂੰ ਪੱਕਦਿਆਂ। ਇਸ ਦੇ ਵਿੱਚ ਗੁੜ ਪਾ ਦੇਣਾ ਆ। 500 ਗ੍ਰਾਮ ਆਮਲੇ ਸੀ, 500 ਗ੍ਰਾਮ ਗੁੜ ਪਾ ਦਿੱਤਾ। ਗੁੜ ਨੂੰ ਮੈਲਟ ਕਰਨਾ ਆ। ਗੁੜ ਹੁਣ ਮੈਲਟ ਹੋ ਗਿਆ ਆ। ਗੁੜ ਦੇ ਮੈਲਟ ਹੋਣ ਤੇ ਹੁਣ ਇਹਦੇ ਵਿੱਚ ਮਸਾਲੇ ਪਾ ਦੇਣੇ ਆ। ਅੱਧਾ ਚਮਚ ਜੀਰਾ ਪਾਊਡਰ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਅਜਵਾਇਨ ਪਾਊਡਰ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਚਿੱਟਾ ਨਮਕ, ਇੱਕ ਦੋ ਪਿੰਚ ਹਿੰਗ ਪਾ ਦੇਣੀ ਆ। ਇਹ ਆਪਣੇ ਟੇਸਟ ਅਕੋਰਡਿੰਗ ਜ਼ਿਆਦਾ ਵੀ ਪਾ ਸਕਦੇ ਆ, ਅੱਧਾ ਚਮਚ ਵੀ ਪਾ ਸਕਦੇ ਆ। ਇਹ 2 ਚਮਚ ਸੁੰਢ ਦਾ ਪਾਊਡਰ ਪਾ ਦੇਣਾ ਆ। ਮਸਾਲਿਆਂ ਨੂੰ ਮਿਕਸ ਕਰਨਾ ਆ। ਪੇਸਟ ਨੂੰ ਥੋੜ੍ਹਾ ਗਾੜ੍ਹਾ ਹੋਣ ਤੱਕ ਪਕਾਉਣਾ ਆ। ਇਹ ਪੇਸਟ ਹੁਣ ਥੋੜ੍ਹਾ ਗਾੜ੍ਹਾ ਹੋ ਗਿਆ ਹੈ। 2 ਵੱਡੇ ਚਮਚ ਆਮਚੂਰ ਪਾਊਡਰ ਪਾ ਦੇਣਾ ਆ।
ਇਹ ਪੇਸਟ ਹੁਣ ਬਿਲਕੁਲ ਰੈਡੀ ਆ ਆਮਲੇ ਦੀ ਬੋਲਸ ਬਣਾਉਣ ਲਈ। ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਆ। ਆਮਲੇ ਦੀ ਬੋਲਸ ਨੂੰ ਕੋਟਿੰਗ ਕਰਨ ਲਈ ਚੀਨੀ ਦਾ ਪਾਊਡਰ ਤਿਆਰ ਕਰ ਲੈਣਾ ਆ। ਹੁਣ ਇਹ ਆਮਲੇ ਦੀ ਛੋਟੀ ਛੋਟੀ ਬੋਲਸ ਬਣਾ ਕੇ ਚੀਨੀ ਦੇ ਪਾਊਡਰ ਦੇ ਨਾਲ ਕੋਟਿੰਗ ਕਰ ਲੈਣੀ ਇਹਨਾਂ ਨੂੰ। ਇਹ ਆਮਲੇ ਦੀ ਖੱਟੀ ਮਿੱਠੀ ਬੋਲਸ ਤਿਆਰ ਹਨ। ਇਹ ਡਾਈਜੈਸ਼ਨ ਲਈ ਵੀ ਸਹੀ ਹਨ।